ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਚੱਲ ਰਹੇ ਡਾਕਟਰਾਂ ਨੂੰ ਮੁੱਖ ਮੰਤਰੀ ਨੇ ਦਿੱਤਾ ਮੀਟਿੰਗ ਦਾ ਭਰੋਸਾ। ਅੱਜ 3 ਘੰਟੇ ਦੇ ਮੁਜ਼ਾਹਰੇ ਤੋਂ ਬਾਅਦ ਇਹ ਆਮ ਵਾਂਗ ਕਰਨਗੇ OPD ਸੇਵਾਵਾਂ ਬਹਾਲ ਅਤੇ ਦੇਖਣਗੇ ਮਰੀਜ਼ ਅਤੇ 15-15 ਦਿਨਾਂ ਦੀ ਦੇਣਗੇ ਮਰੀਜ਼ਾਂ ਨੂੰ ਦਵਾਈ।
ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਕਟਰੀ ਜਥੇਬੰਦੀਆਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਤਰੀ ਹਾਏ ਹਾਏ।
ਹਾਏ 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 ਹਾਏ।
ਡਾਕਟਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਹਾਂ, ਡਾਕਟਰ ਰਵੀਕਾਂਤ ਗੁਪਤਾ, ਮੈਂ ਬੱਚਿਆਂ ਦਾ ਡਾਕਟਰ ਹਾਂ, ਸਿਵਲ ਹਸਪੀਟਲ ਬਠਿੰਡਾ ਮੇਰੀ ਪੋਸਟਿੰਗ ਹੈ। ਜੋ ਸਾਡੀ ਪਿਛਲੇ 5 ਦਿਨ ਤੋਂ ਸਟ੍ਰਾਈਕ ਚੱਲ ਰਹੀ ਹੈ, ਉਹਦੇ ਵਿੱਚ ਅੱਜ ਸਾਡਾ ਸੈਕੰਡ ਫੇਜ਼ ਚੱਲ ਰਿਹਾ, ਜਿਹਦੇ ਵਿੱਚ ਸਾਡੀ ਵੈਸੇ ਤਾਂ ਕੱਲ੍ਹ ਤੱਕ ਸ਼ਾਮ ਤੱਕ ਕੰਪਲੀਟ ਸਟ੍ਰਾਈਕ ਚੱਲ ਰਹੀ ਸੀਗੀ, ਜੋ ਕਿ ਸਾਰਿਆਂ ਨੂੰ ਪਤਾ ਹੀ ਹੈ ਮੀਡੀਆ ਪਰਸਨ ਨੂੰ। ਲੇਕਿਨ ਰਾਤ ਦੀ ਡਿਵੈਲਪਮੈਂਟ ਦੇ ਮੁਤਾਬਿਕ ਅੱਜ ਸਰਕਾਰ ਨਾਲ ਸਾਡੀ ਜਥੇਬੰਦੀ ਦੀ ਦੁਪਹਿਰੇ 1:30 ਵਜੇ ਮੀਟਿੰਗ ਫਿਕਸ ਹੋਈ ਹੈ, ਜਿਸ ਵਿੱਚ ਸਿਹਤ ਮੰਤਰੀ ਸਾਹਿਬ, ਆਪਣੇ ਡਾਇਰੈਕਟਰ ਹੈਲਥ ਔਰ ਸੈਕਟਰੀ ਹੈਲਥ ਹੋਣਗੇ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹ ਕੋਈ ਨਾ ਕੋਈ ਏਜੰਡਾ ਤਿਆਰ ਕਰ ਰਹੇ, ਜਿਸ ਮੁਤਾਬਿਕ ਸਾਡੀ ਜੋ ਤਰੱਕੀਆਂ ਰੁਕੀਆਂ ਹੋਈਆਂ ਉਹ ਬਹਾਲ ਕਰਨ ਬਾਰੇ ਰੂਪਰੇਖਾ ਤਿਆਰ ਕਰਨ ਦਾ ਜੋ ਪ੍ਰਪੋਜ਼ਲ ਆਇਆ ਹੈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਰਾਤ ਸਾਡੀ ਜਥੇਬੰਦੀ ਦੇ ਜੋ ਸਮੂਹ ਲੀਡਰ ਹੈ, ਲੀਡਰ ਸਾਹਿਬਾਨ ਨੇ, ਉਹਨਾਂ ਨੇ ਡਿਸਾਈਡ ਕੀਤਾ ਕਿ ਥੋੜ੍ਹਾ ਜਿਹਾ ਸਟ੍ਰਾਈਕ ਜੋ ਸਾਡੀ ਫੁੱਲ ਡੇ ਦੀ ਚੱਲ ਰਹੀ ਸੀ, ਉਹਨੂੰ ਰਿਲੈਕਸ ਕਰਕੇ ਇਹਨੂੰ ਹਾਫ ਡੇ ਦੀ ਚ ਕਨਵਰਟ ਕੀਤਾ ਗਿਆ ਰਾਤ ਨੂੰ। ਉਹਦੇ ਮੱਦੇਨਜ਼ਰ 8 ਤੋਂ 11 ਸਾਡੀ ਸਟ੍ਰਾਈਕ ਹੈ। 11 ਵਜੇ ਤੋਂ ਲੈ ਕੇ 2 ਵਜੇ ਤੱਕ ਸਾਡਾ ਕੰਮ OPD ਦਾ ਉਹ ਰੂਟੀਨ ਦੀ ਤਰ੍ਹਾਂ ਹੀ ਜਾਰੀ ਰਹੇਗਾ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜੀ, ਹੜਤਾਲ ਦਾ ਕੀ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਆਪਣੀਆਂ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ ਕੁਝ ਦਿਨਾਂ ਤੋਂ ਸੰਘਰਸ਼ ਦੇ ਰਾਹ ਤੇ ਹਾਂ। ਉਦੋਂ ਪਹਿਲਾਂ ਆਪਣੀਆਂ ਮੰਗਾਂ ਨੂੰ ਲੈ ਕੇ ਅਸੀਂ ਜਾਂਦੇ ਰਹੇ ਹਾਂ, ਪਰ ਲਗਾਤਾਰ ਮੀਟਿੰਗਾਂ ਦੇ ਵਿੱਚ ਵੀ ਕਿਸੇ ਕਿਸਮ ਦਾ ਭਰੋਸਾ ਨਾ ਮਿਲਣ ਕਰਕੇ ਮਜਬੂਰਨ ਸਾਨੂੰ ਹੜਤਾਲ ਕਰਨੀ ਪਈ। ਮੰਗਾਂ ਸਾਫ਼ ਨੇ, ਡਾਕਟਰਾਂ ਦੀ ਭਰਤੀ ਕੀਤੀ ਜਾਵੇ, ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੇ ਡਾਕਟਰ ਨੌਕਰੀਆਂ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਮੋਟੀਵੇਟ ਕਰਦੇ ਹੋਏ ਉਹਨਾਂ ਦੀਆਂ ਤਰੱਕੀਆਂ ਬਹਾਲ ਕੀਤੀਆਂ ਜਾਣ ਜੋ ਰੋਕੀਆਂ ਗਈਆਂ ਨੇ ਪਹਿਲਾਂ। ਤਾਂ ਇਸ ਸੰਬੰਧ ਦੇ ਵਿੱਚ ਮੀਟਿੰਗਾਂ ਵੀ ਬਹੁਤ ਹੋਈਆਂ, ਸਬ ਕਮੇਟੀ ਦੀ ਮੀਟਿੰਗ ਵੀ ਹੋਈ, ਜਿਹਦੇ ਵਿੱਚ ਸਭ ਕੁਝ ਮੰਨਣ ਦੇ ਬਾਵਜੂਦ ਵੀ ਸਾਨੂੰ ਕੁਝ ਵੀ ਲਿਖਤੀ ਨਹੀਂ ਦਿੱਤਾ ਗਿਆ, ਤਾਂ ਹੜਤਾਲ ਨੂੰ ਅੱਗੇ ਵਧਾਇਆ ਗਿਆ। ਹੁਣ ਹੜਤਾਲ ਕੱਲ੍ਹ ਮਾਨਯੋਗ ਮੁੱਖ ਮੰਤਰੀ ਜੀ ਦੇ ਵਿੱਚ ਇੰਟਰਵੀਨ ਕਰਨ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਡਿਪਟੀ ਕਮਿਸ਼ਨਰ ਸਾਹਿਬਾਨਾਂ ਨਾਲ ਸਾਡੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਨੂੰ ਸਾਰਿਆਂ ਵੱਲੋਂ ਭਰੋਸਾ ਤਕਰੀਬਨ ਹਰੇਕ ਜ਼ਿਲ੍ਹੇ ਨੂੰ ਮਿਲਿਆ ਹੈ ਕਿ ਤੁਹਾਡੀਆਂ ਮੰਗਾਂ ਤੇ ਗੌਰ ਵਿਚਾਰ ਕਰਨ ਦੇ ਲਈ ਅੱਜ ਇੱਕ ਹੋਰ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਵਿੱਤ ਸਕੱਤਰ ਤੇ ਆਪਣਾ ਸਿਹਤ ਵਿਭਾਗ ਦੇ ਮਾਨਯੋਗ ਸਿਹਤ ਮੰਤਰੀ ਜੀ ਵੀ ਉੱਥੇ ਸ਼ਾਮਲ ਨੇ। ਤੇ ਇਸ ਤੋਂ ਬਾਅਦ ਅੱਜ ਦੀ ਮੀਟਿੰਗ ਦੇ ਵਿੱਚ ਦੇਖਦੇ ਹਾਂ, ਪਰ ਨਾਲ ਹੀ ਅਸੀਂ ਇਹ ਸੋਚਿਆ ਕਿ ਜਿਹੜੀ ਹੜਤਾਲ ਉਹ ਲੰਬਾ ਚੱਲ ਸਕਦੀ ਹੈ ਤੇ ਲੋਕਾਂ ਦੀਆਂ ਤਕਲੀਫਾਂ ਦੇ ਮੱਦੇਨਜ਼ਰ ਹਫ਼ਤੇ ਦਾ ਅਖੀਰਲਾ ਦਿਨ ਹੋਣ ਕਰਕੇ ਉਹਨਾਂ ਨੂੰ ਲੰਬੀ ਦਵਾਈ ਦੇਣ ਦੇ ਲਈ ਅਸੀਂ ਅੱਜ OPD ਕੁਝ ਸਮੇਂ ਲਈ ਖੋਲ੍ਹਾਂਗੇ।
ਉਹੀ ਅਸੀਂ 8, 10, 11 ਵਜੇ ਤੱਕ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ OPD ਵੇਖਦੇ ਹੋਏ ਮਰੀਜ਼ਾਂ ਨੂੰ ਦਵਾਈ ਦੇਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਗੇੜੇ ਹਸਪਤਾਲਾਂ 'ਚ ਘਟ ਜਾਣ।
ਤੇ ਅੱਜ ਦੀ ਮੀਟਿੰਗ ਦੀ ਕੋਈ ਸਿੱਟਾ ਨਿਕਲਦਾ ਹੈ ਤਾਂ ਫਿਰ ਕੀ ਇਹ ਨਹੀਂ ਨਿਕਲਦਾ ਫਿਰ ਕੀ ਹੈ?
ਸਿੱਟਾ ਨਿਕਲ ਗਿਆ ਤਾਂ ਸਾਨੂੰ ਬੜੀ ਖੁਸ਼ੀ ਹੋਊਗੀ ਵਾਪਸ ਆਉਣ ਤੇ ਜੀ, ਕਿਉਂਕਿ ਇਹ ਮੰਗਾਂ ਸਾਡੀਆਂ ਨਾ ਹੋ ਕੇ ਹਸਪਤਾਲਾਂ ਨੂੰ ਬਚਾਉਣ ਦੀਆਂ ਮੰਗਾਂ ਨੇ, ਪੰਜਾਬ ਦੇ ਸਿਹਤ ਵਿਭਾਗ ਦੀਆਂ ਮੰਗਾਂ ਨੇ। ਜੇਕਰ ਕੋਈ ਇਸ ਤਰ੍ਹਾਂ ਦਾ ਸਰਕਾਰ ਹਲੇ ਵੀ ਅੜੀਅਲ ਰਵੱਈਏ ਤੇ ਰਹੂਗੀ ਤਾਂ ਫਿਰ ਸਾਨੂੰ ਆਪਣੀ ਕੋਈ ਸੰਘਰਸ਼ ਦੀ ਅਗਲੀ ਰੂਪਰੇਖਾ ਤਿਆਰ ਕਰਨ ਲਈ ਕੋਈ ਅਸੀਂ ਫੈਸਲਾ ਕਰਾਂਗੇ।